ਆਓ ਸੁਣੀਏ ਚੁੱਘ ਸਾਹਿਬ ਦੇ ਚੁਟਕਲੇ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di. ਸਾਡੇ ਘਰ ਸ਼ਿਕਾਗੋ ਅਮਰੀਕਾ ਤੋਂ ਬਹੁਤ ਹੀ ਸਤਿਕਾਰਤ ਮਹਿਮਾਨ ਆਏ ਹਨ, ਭੁਪਿੰਦਰ ਸਿੰਘ ਹੁੰਦਲ। ਉਹਨਾਂ ਦੇ ਇਸਤਕਬਾਲ ਲਈ ਉਹਨਾਂ ਦੇ ਸੱਜੇ ਬੈਠਾ ਹੈ ਮੇਰਾ ਬੇਟਾ ਮੁਕੁਲ ਸ਼ਰਮਾ ਤੇ ਖੱਬੇ ਬੈਠੇ ਹਨ ਸ਼ਿਵਾਲਿਕ ਟੀਵੀ ਦੇ ਪ੍ਰਸਿੱਧ ਪੱਤਰਕਾਰ ਪਰਮਜੀਤ ਸਿੰਘ ਭੰਗੂ, ਜਿਨ੍ਹਾਂ ਹੁੰਦਲ ਸਾਹਿਬ ਦੇ ਮਿਸ਼ਨ ਬਾਰੇ ਬੜੀ ਲੰਬੀ ਚੌੜੀ ਇੰਟਰਵਿਊ ਕੀਤੀ ਹੈ ਹੁਣੇ। ਹੁਣ ਹੁੰਦਲ ਸਾਹਿਬ ਦੇ ਸੱਜੇ ਹਨ ਹਾਸਿਆਂ ਦੇ ਪਿਟਾਰੇ ਤੇ ਚੁਟਕਲਿਆਂ ਦੇ ਬਾਦਸ਼ਾਹ ਤਰਲੋਕ ਸਿੰਘ ਚੁੱਘ। ਤੇ ਆਓ ਫਿਰ ਚੱਲੀਏ ਚੁੱਘ ਸਾਹਿਬ ਦੀ ਹਾਸਿਆਂ ਠੱਠਿਆਂ ਦੀ ਮਹਿਫਿਲ ਵਿੱਚ।
ਲਓ ਬਈ ਸਾਥੀਓ, ਮੈਨੂੰ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਥੇ ਸ਼ਰਮਾ ਜੀ ਦੇ ਕੋਲ ਇਹਨਾਂ ਦੇ ਘਰ ਆਏ ਹੋਏ ਆਂ। ਭੰਗੂ ਸਾਹਿਬ ਵੀ ਆਏ ਨੇ ਤੇ ਇੱਥੇ ਹੁੰਦਲ ਸਾਹਿਬ ਵੀ ਆਏ ਨੇ ਸਾਡੇ ਨਾਲ, ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਕਿਆ ਕਮਾਲ ਦੀਆਂ ਗੱਲਾਂ ਵਿਚਾਰਾਂ ਹੋ ਰਹੀਆਂ ਨੇ। ਤੇ ਇਹ ਸ਼ਿਕਾਗੋ ਤੋਂ ਆਏ ਨੇ ਜੀ, ਉਹ ਸ਼ਿਕਾਗੋ ਤੋਂ ਆਏ ਨੇ, ਹਵਾਈ ਜਹਾਜ਼ ਤੇ ਆਏ ਨੇ। ਤੇ ਮੈਨੂੰ ਉੱਥੋਂ ਹੀ ਇੱਕ ਗੱਲ ਯਾਦ ਆਈ। ਇੱਕ ਆਦਮੀ ਨਾ ਛੋਟਾ ਜਿਹਾ ਹਵਾਈ ਜਹਾਜ਼ ਚਲਾ ਰਿਹਾ ਸੀ, ਆਪਣਾ ਛੋਟਾ ਹਵਾਈ ਜਹਾਜ਼ ਸੀ ਤੇ ਉਹ ਚਲਾ ਰਿਹਾ ਸੀ, ਕਨੇਡਾ ਤੋਂ ਚਲਾ ਰਿਹਾ ਸੀ ਤੇ ਉਹ ਰਸਤਾ ਭੁੱਲ ਗਿਆ। ਤੇ ਲੋ ਜੀ, ਉਹ ਅਮਰੀਕਾ ਚਲਾ ਗਿਆ।
ਹਾਂ ਜੀ।
ਅਮਰੀਕਾ ਜਾ ਕੇ ਉਹਨੇ ਉੱਥੇ ਲੈਂਡ ਕੀਤਾ, ਜਿਹੜਾ ਨਾ ਉਹ ਫੌਜ ਦਾ ਪੋਰਟ ਹੈਗਾ ਸੀ, ਆਰਮੀ ਦਾ ਹੈਗਾ ਸੀ, ਜਿੱਥੇ ਉਹਨੇ ਉੱਥੇ ਲੈਂਡ ਕਰ ਦਿੱਤਾ। ਤਾਂ ਉਹ ਸਾਰੇ ਜਣੇ ਆ ਗਏ ਜੀ, ਆਪਣੀਆਂ ਬੰਦੂਕਾਂ ਲੈ ਕੇ ਘੇਰ ਲਿਆ ਬਈ ਇਹ ਕੌਣ ਆ ਗਿਆ। ਤਾਂ ਉਹਨੂੰ ਪੁੱਛਿਆ ਬਈ ਤੂੰ ਇੱਥੇ ਕਿਉਂ ਆਇਆ? ਉਹ ਕਹਿਣ ਲੱਗਾ ਬਈ ਮੈਂ ਤਾਂ ਰਸਤਾ ਭੁੱਲ ਗਿਆ ਸੀ। ਉਹ ਕਹਿੰਦੇ, ਨਹੀਂ, ਇੰਜ ਨਹੀਂ, ਤੇਰੀ ਪੂਰੀ ਇਨਕੁਆਇਰੀ ਹੋਏਗੀ।
ਹਾਂ ਜੀ।
ਉਹਦੀ ਜੀ ਪੂਰੀ ਇਨਕੁਆਇਰੀ ਕੀਤੀ ਉਹਨਾਂ ਨੇ ਸ਼ਾਮ ਨੂੰ, ਸ਼ਾਮ ਤੱਕ। ਤੇ ਉਹਨੂੰ ਕਹਿਣ ਲੱਗੇ ਬਈ ਚੱਲ ਤੈਨੂੰ ਛੱਡ ਦਿਆਂਗੇ, ਸਵੇਰੇ ਤੈਨੂੰ ਛੱਡ ਦਿਆਂਗੇ, ਰਾਤ ਤੈਨੂੰ ਇੱਥੇ ਹੀ ਰਹਿਣਾ ਪਏਗਾ। ਦੂਜੇ ਦਿਨ ਸਵੇਰੇ ਜਾਣ ਲੱਗੇ ਤੇ ਉਹ ਅਮਰੀਕਾ ਦੀ ਆਰਮੀ ਨੇ ਕਿਹਾ ਬਈ ਦੇਖ, ਅੱਜ ਤਾਂ ਤੈਨੂੰ ਛੱਡ ਦਿੰਨੇ ਆਂ, ਹੁਣ ਦੁਬਾਰਾ ਇੱਥੇ ਆਇਆ ਨਾ ਤੂੰ, ਹਵਾਈ ਜਹਾਜ਼ ਲੈ ਕੇ ਆਪਣਾ ਇੱਥੇ ਲੈਂਡ ਕੀਤਾ, ਤੇ ਅਸੀਂ ਤੈਨੂੰ ਛੱਡਾਂਗੇ ਨਹੀਂ। ਚਲਾ ਗਿਆ ਜੀ ਉਹ, ਤੂੰ ਇੱਥੇ ਦੁਬਾਰਾ ਨਾ ਆਈਂ। ਠੀਕ ਹੈ। ਲਓ ਜੀ, ਹੋਇਆ ਇਸ ਤਰ੍ਹਾਂ ਕਿ ਅੱਧੇ ਘੰਟੇ ਬਾਅਦ ਹੀ ਉਹ ਫਿਰ ਉੱਥੇ ਆ ਗਿਆ ਹਵਾਈ ਜਹਾਜ਼ ਲੈ ਕੇ ਆਪਣਾ ਛੋਟਾ। ਉਹ ਸਾਰਿਆਂ ਨੇ ਆਪਣੀਆਂ ਬੰਦੂਕਾਂ ਫੜ ਲਈਆਂ ਤੇ ਉਹ ਕਹਿਣ ਲੱਗਾ ਬਈ ਤੁਸੀਂ ਮੈਨੂੰ ਨਾ ਜੋ ਮਰਜ਼ੀ ਸਜ਼ਾ ਦੇ ਦੇਣਾ। ਉਹ ਕਹਿੰਦੇ, ਤੈਨੂੰ ਮਨ੍ਹਾ ਕੀਤਾ ਸੀ, ਤੂੰ ਫਿਰ ਆ ਗਿਆ। ਕਹਿੰਦਾ, ਜੋ ਮਰਜ਼ੀ ਸਜ਼ਾ ਦੇ ਦੇਣਾ, ਬਸ ਮੇਰੀ ਇੱਕ ਗੱਲ ਸੁਣ ਲਓ। ਜਦੋਂ ਆਇਆ ਸੀ ਨਾ, ਨਾਲ ਉਹਦੀ ਪਤਨੀ ਵੀ ਆਈ ਸੀ। ਐਤਕੀਂ ਉਹ ਪਤਨੀ ਨੂੰ ਲੈ ਕੇ ਆਇਆ ਸੀ। ਕਹਿੰਦਾ, ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇਣਾ, ਬਸ ਮੇਰੀ ਪਤਨੀ ਨੂੰ ਇਹ ਦੱਸ ਦਿਓ ਕਿ ਕੱਲ੍ਹ ਰਾਤ ਮੈਂ ਇੱਥੇ ਹੀ ਸੀ।
ایہہ جی رونقاں لگیاں ہوندیاں نیں تے ہنے اسیں نا پنڈاں دیاں گلاں کر رہے سی۔ اوہ ہویا اس طرح کہ اک نا وکیل چلا گیا جی پنڈ۔
ہاں جی۔
اک وکیل پنڈ چلا گیا۔ ٹھیک۔ تے اوتھے اوہنے دیکھیا اک تیلی نا تیل کڈھ رہیا سی تے کوہلو چل رہیا سی۔
اچھا جی۔
اوہ چلی جا رہیا سی، بلد چلی جا رہیا سی تے اوہ تیل کڈھن واسطے کر رہیا سی۔ ہاں جی۔ تے آپ اوہ اندر بیٹھا ہویا نا بیڑی پی رہیا سی۔ تے وکیل نے اوہنوں ایہہ کہیا بئی تیرا اوہ بلد چلی جاندا اے، توں تاں اندر بیٹھا ایں، تینوں کیویں پتہ بئی بلد چلی جا رہیا اے؟ اوہ کہندا اے، میں بلد دے گل وچ نا ٹلی بنھی اے تے اوہ کھڑ کھڑ کردی اے، مینوں پتہ لگ جاندا بئی ایہہ چل رہیا۔ کہندا، فرض کیتا تیرا بلد اوتھے کھڑ جائے تے کھڑ کے صرف سر ہلائی جائے تے فیر تینوں کیویں پتہ لگے گا؟ اوہ کہندا، وکیل صاحب، میرے بلد نے وکالت نہیں پڑھی ہوئی۔
بئی ایویں سر ماری جاؤگا۔
ایہہ تاں وکیل دی گل ہوئی اے تے وکیل دی اک ہور گل یاد آئی۔ اک پنڈ وچ نا اک کسے دا کھوہ سی تے وکیل نے اوہ کھوہ خرید لیا۔ جی۔ وکیل نے پیسے دے کے اوہ کھوہ خرید لیا۔ کجھ دناں بعد وکیل نے اوہنوں کہیا، جیہڑا مالک سی، کہ میں دیکھیا کہ توں میرے کھوہ وچوں پانی کڈھدا ایں۔ کھوہ میرا اے، توں وچوں پانی نہیں کڈھ سکدا۔ تاں اوہ بندہ اوہنوں کہندا وکیل نوں، میں تینوں کھوہ ویچیا سی، پانی نہیں سی ویچیا۔
پانی نہیں۔
ایہہ جیہڑا پانی اے نا، سارا کڈھ لے، نہیں تاں سٹوریج دے چارجز لگن گے۔ میں ماسٹر ہاں، تیرے ورگے بڑے وکیل پڑھائے نیں میں۔ لو جی، ایہہ رونقاں لگیاں ہوئیاں نیں ہاسے مذاق دیاں تے بڑا ودھیا چل رہیا اے۔ تے اک پتنی نا پتی نال لڑ کے نا، کہندی، میں تاں تینوں چھڈ کے نا پیکے چلی آں، میں تینوں چھڈ کے پیکے چلی آں، میں کدے نہیں آنا۔
ہاں جی۔
اوہ کہندا، ٹھیک اے، میں مندر چلیا۔ اوہ کہندا، مندر، پتنی کہندی، مندر جا کے توں جنیاں مرضی منتاں من لے، میں واپس نہیں آن والی۔ اوہ کہندا، نہیں، میں تاں مندر دھنواد کرن چلیا بئی میری منت پوری ہو گئی اے۔
ٹھیک اے جی۔
لو جی، اک ہور مینوں ایہہ پیکے دی گل یاد آئی کہ اک نا پتنی گئی پیکے ਪੇਕੇ ਗਈ। ਹਾਂਜੀ। ਤੇ ਉਹਨੇ ਉੱਥੋਂ ਨਾ ਆਪਣੇ ਪਤੀ ਨੂੰ ਸੈੱਲ ਫੋਨ ਤੇ ਫੋਨ ਕੀਤਾ। ਹਾਂਜੀ, ਕੀ ਹਾਲ ਚਾਲ ਹੈ? ਪਤੀ ਕਹਿੰਦਾ, ਠੀਕ ਠਾਕ ਹੈ। ਹਾਂਜੀ, ਬੱਚੇ ਸਭ ਠੀਕ ਠਾਕ ਨੇ, ਸਭ ਰਾਜੀ ਖੁਸ਼ੀ। ਕਿੱਥੇ ਹੋ? ਕਹਿੰਦਾ, ਮੈਂ ਰਸੋਈ ਵਿੱਚ ਹਾਂ। ਪਤਨੀ ਨੂੰ ਸ਼ੱਕ ਪਿਆ ਵੀ ਇਹ ਝੂਠ ਬੋਲ ਰਿਹਾ, ਇਹ ਰਸੋਈ 'ਚ ਨਹੀਂ ਹੈਗਾ। ਪਤਨੀ ਕਹਿੰਦੀ, ਮੈਨੂੰ ਨਾ ਕੋਈ ਤੁਸੀਂ ਨਿਸ਼ਾਨੀ ਦੱਸੋ ਵੀ ਤੁਸੀਂ ਰਸੋਈ 'ਚ ਹੋ। ਹਾਂਜੀ। ਤੇ ਪਤੀ ਨੇ ਕੜਾਹੀ ਵਿੱਚ ਕੜਛੀ ਮਾਰ ਕੇ ਤੇ ਉਹਨੂੰ ਸੁਣਾ ਦਿੱਤੀ ਆਵਾਜ਼। ਹਾਂਜੀ। ਪਤਨੀ ਖੁਸ਼ ਹੋ ਗਈ ਵੀ ਚੱਲ ਘਰ ਹੀ ਬੈਠਾ, ਰਸੋਈ 'ਚ ਬੈਠਾ। ਹਾਂਜੀ। ਤੇ ਫੋਨ ਬੰਦ ਕਰਤਾ। ਥੋੜ੍ਹੀ ਦੇਰ ਬਾਅਦ ਪਤਨੀ ਨੂੰ ਖਿਆਲ ਆਇਆ ਵੀ ਬੱਚਿਆਂ ਨਾਲ ਤਾਂ ਮੈਂ ਗੱਲ ਹੀ ਨਹੀਂ ਕੀਤੀ। ਹਾਂਜੀ। ਉਹਨੇ ਫਿਰ ਨਾ ਹੋਮ ਲੈਂਡਲਾਈਨ ਤੇ ਫੋਨ ਕੀਤਾ। ਤੇ ਬੱਚਿਆਂ ਨੇ ਫੋਨ ਚੁੱਕਿਆ। ਬੱਚਿਆਂ ਨੂੰ ਪੁੱਛਦੀ, ਕੀ ਹਾਲ ਹੈ ਬੱਚਿਓ, ਪੜ੍ਹਾਈ ਪੜੂਈ ਠੀਕ ਹੈ, ਡੈਡੀ ਨੂੰ ਤੰਗ ਤੇ ਨਹੀਂ ਕਰਦੇ? ਉਹ ਕਹਿੰਦੇ, ਨਹੀਂ, ਸਭ ਕੁਝ ਠੀਕ ਠਾਕ ਹੈ। ਉਹ ਕਹਿੰਦੀ, ਅੱਛਾ, ਡੈਡੀ ਨੂੰ ਫੋਨ ਦਿਓ। ਉਹ ਕਹਿੰਦੇ, ਡੈਡੀ? ਡੈਡੀ ਤਾਂ ਘਰ ਹੀ ਨਹੀਂ ਹੈਗੇ। ਉਹ ਕਹਿੰਦੀ, ਨਹੀਂ ਨਹੀਂ, ਮੇਰੀ ਹੁਣੇ ਗੱਲ ਹੋਈ ਹੈ, ਉਹ ਰਸੋਈ ਵਿੱਚ ਉਹਨਾਂ ਨੇ ਉਹ ਕੜਾਹੀ ਕੜਛੀ ਮਾਰ ਕੇ, ਜਾ ਕੇ ਰਸੋਈ 'ਚ ਦੇਖੋ, ਉੱਥੇ ਹੈਗੇ ਨੇ। ਬੱਚੇ ਹੱਸਣ ਲੱਗ ਪਏ, ਮੰਮੀ, ਜਦੋਂ ਦੇ ਤੁਸੀਂ ਗਏ ਹੋ ਨਾ, ਡੈਡੀ ਨੇ ਕੜਾਹੀ ਤੇ ਕੜਛੀ ਕਾਰ 'ਚ ਹੀ ਰੱਖੀ ਹੋਈ ਹੈ।
ਉੱਥੋਂ ਹੀ ਮਾਰ ਕੇ ਸੁਣਾ ਦਿੰਦੇ ਆ।
ਉਹ ਇੱਕ ਗੱਲ ਹੋਰ ਮੈਨੂੰ ਯਾਦ ਆਈ, ਬੜੀ ਵਧੀਆ ਜੀ। ਇੱਕ ਬੰਦੇ ਬੈਠੇ ਸੀ ਤੇ ਇੱਕ ਕਹਿੰਦਾ, ਯਾਰ, ਮੇਰੀ ਤਾਂ ਨਾ ਕਾਲੀ ਜ਼ੁਬਾਨ ਹੈ, ਮੈਂ ਜੋ ਵੀ ਕਹਿਨਾ ਨਾ, ਉਹ ਬੜੀ ਖਤਰਨਾਕ ਕੋਈ ਨਾ ਕੋਈ ਗੱਲ ਹੁੰਦੀ ਹੈ। ਉਹ ਦੂਜਾ ਕਹਿੰਦਾ, ਮੈਂ ਨਹੀਂ ਵਿਸ਼ਵਾਸ ਕਰਦਾ, ਚੱਲ ਤੂੰ ਕੋਈ ਗੱਲ ਕਹਿ ਕੇ ਦੱਸ। ਉਹ ਕਹਿੰਦਾ, ਹਨੇਰੀ ਆਉਣ ਵਾਲੀ ਹੈ ਤੇ ਨਾਲੇ ਤੂਫਾਨ ਆਉਣ ਵਾਲਾ ਹੈ। ਹਨੇਰੀ ਆਉਣ ਵਾਲੀ ਹੈ ਤੇ ਤੂਫਾਨ ਆਉਣ ਵਾਲਾ ਹੈ। ਤੇ ਜਿਹਦੇ ਨਾਲ ਗੱਲ ਕਰ ਰਿਹਾ ਸੀ, ਉਹਦਾ ਫੋਨ ਆ ਗਿਆ। ਉਹ ਫੋਨ ਤੇ ਨਾਲੇ ਗੱਲ ਕਰੀ ਜਾ ਰਿਹਾ ਤੇ ਨਾਲੇ ਉਹਨੂੰ ਘੂਰ ਘੂਰ ਕੇ ਦੇਖੀ ਜਾ ਰਿਹਾ ਹੈ। ਉਹ ਕਹਿੰਦਾ, ਕੀ ਗੱਲ ਹੋ ਗਈ? ਕਹਿੰਦਾ, ਪਤਨੀ ਦਾ ਫੋਨ ਆਇਆ ਹੈ, ਪੇਕਿਓਂ ਆ ਗਈ ਹੈ ਤੇ ਨਾਲੇ ਮਾਂ ਨੂੰ ਵੀ ਲੈ ਕੇ ਆ ਰਹੀ ਹੈ।
ਹਨੇਰੀ ਤੂਫਾਨ ਇਕੱਠਾ ਹੀ ਆ ਗਿਆ।
ਹਨੇਰੀ ਵੀ ਆ ਰਹੀ ਹੈ ਤੇ ਤੂਫਾਨ ਵੀ ਆ ਰਿਹਾ ਹੈ। ਖੁਸ਼ ਰਹੋ, ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ। ਜ਼ਿੰਦਗੀ ਜ਼ਿੰਦਾਬਾਦ।
ਇੱਕ ਵਾਰ ਫਿਰ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।